ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਮੈਂ ਹਾਂ ਸੁਮਨ ਕੌਰ। ਅੱਜ ਹੈ 8 ਅਪ੍ਰੈਲ 2024। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 8 ਅਪ੍ਰੈਲ 2024 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਵਾਡਾ ਦੀ ਤਾਜ਼ਾ ਰਿਪੋਰਟ ਦੇ ਅਨੁਸਾਰ ਸਾਲ 2022 ਵਿੱਚ ਕਿਸ ਦੇਸ਼ ਵਿੱਚ ਡੋਪਿੰਗ ਦੇ ਸਭ ਤੋਂ ਵੱਧ ਮਾਮਲੇ ਸਾਹਮਣੇ ਆਏ ਹਨ? ਹਾਂਜੀ, ਵਾਡਾ ਯਾਨੀ ਕਿ ਵਰਲਡ ਐਂਟੀ ਡੋਪਿੰਗ ਏਜੰਸੀ, ਇਸ ਨੇ ਇੱਕ ਰਿਪੋਰਟ ਕੱਢੀ ਆ ਜਿਸ ਦੇ ਅਕੋਰਡਿੰਗ ਸਾਡੇ ਦੇਸ਼ ਭਾਰਤ ਵਿੱਚ 2022 ਦੇ ਵਿੱਚ ਸਭ ਤੋਂ ਵੱਧ ਡੋਪਿੰਗ ਦੇ ਮਾਮਲੇ ਸਾਹਮਣੇ ਆਏ। Option number C is the right answer, Bharat. ਹੁਣ ਭਾਰਤ ਦੀ ਗੱਲ ਆ, ਭਾਰਤ ਦੇ ਵਿੱਚ ਸਭ ਤੋਂ ਵੱਧ ਮਾਮਲੇ ਆਏ ਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਭਾਰਤ ਦਾ ਮੈਪ ਆ ਇਹ ਸਾਰਾ, ਠੀਕ ਹੈ। ਤੇ ਭਾਰਤ ਦੀ ਕੈਪੀਟਲ ਆ ਨਵੀਂ ਦਿੱਲੀ, ਭਾਰਤ ਦੀ ਕਰੰਸੀ ਆ ਇੰਡੀਅਨ ਰੁਪਈਆ, ਪ੍ਰੈਜ਼ੀਡੈਂਟ ਆ ਦ੍ਰੌਪਦੀ ਮੁਰਮੂ ਜੀ, ਯਾਨੀ ਕਿ ਰਾਸ਼ਟਰਪਤੀ। ਰਾਸ਼ਟਰਪਤੀ ਬਹੁਤ ਸਾਰੇ ਸਟੂਡੈਂਟਸ ਨੂੰ ਨਹੀਂ ਪਤਾ ਕਿਉਂਕਿ ਉਹਨਾਂ ਨੂੰ ਸੰਵਿਧਾਨ ਦੀ ਨੌਲੇਜ ਨਹੀਂ। ਰਾਸ਼ਟਰਪਤੀ ਸਾਡੇ ਦੇਸ਼ ਦਾ ਰਾਜਾ ਵਾ। ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਿ ਪੂਰੇ ਭਾਰਤ ਦਾ ਇੱਕੋ ਹੀ ਰਾਜਾ ਹੋਊਗਾ। ਹੁਣ ਰਾਜਿਆਂ ਮਹਾਰਾਜਿਆਂ ਵਾਲਾ ਸਿਸਟਮ ਖਤਮ ਆ ਕਿ ਜਿਹੜੇ ਰਾਜੇ ਮਹਾਰਾਜੇ, ਪਹਿਲਾਂ ਰਾਜੇ ਮਹਾਰਾਜੇ ਹੁੰਦੇ ਸੀ, ਉਹੀ ਕੀ ਕਰਦੇ ਸੀਗੇ, ਪੂਰੇ ਮਤਲਬ ਆਪਦੇ ਇਲਾਕਿਆਂ ਤੇ ਰਾਜ ਕਰਦੇ ਸੀਗੇ, ਅੱਤਿਆਚਾਰ ਕਰਦੇ ਸੀ, ਲੋਕਾਂ ਤੋਂ ਕੰਮ ਕਰਾ ਲੈਂਦੇ ਸੀ, ਉਹਨਾਂ ਨੂੰ ਮਜ਼ਦੂਰੀ ਨਹੀਂ ਮਿਲਦੀ ਸੀਗੀ, ਬਦਲੇ ਦੇ ਵਿੱਚ ਉਹਨਾਂ ਨੂੰ ਰੋਟੀਆਂ ਸੁੱਕੀਆਂ ਦੇ ਦਿੱਤੀਆਂ ਜਾਂਦੀਆਂ ਸੀਗੀਆਂ। ਪਰ ਸੰਵਿਧਾਨ ਲਿਖਿਆ ਗਿਆ, ਜਦੋਂ ਸੰਵਿਧਾਨ 1950 ਦੇ ਵਿੱਚ ਲਾਗੂ ਹੋ ਗਿਆ, ਉਹਦੇ ਅਕੋਰਡਿੰਗ ਸਾਡੇ ਦੇਸ਼ ਦਾ ਇੱਕੋ ਹੀ ਰਾਜਾ ਵਾ ਜਿਹੜਾ ਕਿ ਰਾਸ਼ਟਰਪਤੀ ਆ। ਰਾਸ਼ਟਰਪਤੀ ਹੀ ਸਾਡੇ ਦੇਸ਼ ਦਾ ਪਹਿਲਾ ਨਾਗਰਿਕ ਆ, ਉਹਦੇ ਅਕੋਰਡਿੰਗ ਸਾਰਾ ਕੁਝ ਹੋਊਗਾ। ਤੇ ਰਾਸ਼ਟਰਪਤੀ ਲੋਕਾਂ ਦੁਆਰਾ ਚੁਣਿਆ ਜਾਂਦਾ, ਲੋਕਾਂ ਦੁਆਰਾ ਚੁਣਿਆ ਜਾਂਦਾ, ਤੇ ਇਹ ਨਹੀਂ ਕਿ ਉਹ ਅੱਗੇ ਆਪਦੇ ਵੰਸ਼ਵਾਦੀ ਮਤਲਬ ਕਿ ਆਪਦੇ ਹੀ ਪੁੱਤਰ ਨੂੰ ਰਾਜਾ ਬਣਾ ਦੂਗਾ, ਆਪਦੇ ਪੁੱਤਰ ਨੂੰ ਅਗਲਾ ਰਾਸ਼ਟਰਪਤੀ ਬਣਾ ਦੂਗਾ, ਇਦਾਂ ਦਾ ਕੁਝ ਨਹੀਂਗਾ। ਉਹ ਲੋਕਾਂ ਦੁਆਰਾ ਅਪਰਤੱਖ ਰੂਪ ਦੇ ਵਿੱਚ ਚੁਣਿਆ ਜਾਂਦਾ ਵਾ, ਠੀਕ ਹੈ। ਤੇ ਕੰਮ ਸਾਰੇ ਪ੍ਰਧਾਨ ਮੰਤਰੀ ਨੇ ਕਰਨੇ ਆ, ਰਾਸ਼ਟਰਪਤੀ ਨਾਮ ਦਾ ਹੀ ਹੁੰਦਾ, ਬਸ ਉਹਨੇ ਇੱਕ ਸਾਈਨ ਹੀ ਕਰਨੇ ਹੁੰਦੇ ਆ, ਠੀਕ ਹੈ। ਤੇ ਰਾਸ਼ਟਰਪਤੀ ਆ ਦ੍ਰੌਪਦੀ ਮੁਰਮੂ, ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ ਜੀ। ਤੇ ਮੈਪ ਦੇ ਵਿੱਚ ਤੁਸੀਂ ਧਿਆਨ ਨਾਲ ਦੇਖੋ, ਭਾਰਤ ਦੇ ਵਿੱਚ ਭਾਰਤ ਨੂੰ ਕਿਹੜੇ 7 ਦੇਸ਼ਾਂ ਦੀ ਹੱਦ ਲੱਗਦੀ ਆ? ਅਫਗਾਨਿਸਤਾਨ, ਪਾਕਿਸਤਾਨ, ਨੇਪਾਲ, ਚੀਨ, ਬਰਮਾ, ਬਰਮਾ ਨੂੰ ਬੋਲਦੇ ਆ ਆਪਾਂ ਮਿਆਂਮਾਰ, ਠੀਕ ਹੈ। ਉਸ ਤੋਂ ਬਾਅਦ ਭੂਟਾਨ ਤੇ ਬੰਗਲਾਦੇਸ਼, ਇਸ ਤੋਂ ਇਲਾਵਾ ਇਹ ਸੱਤ ਦੇਸ਼ ਆ ਜਿਨ੍ਹਾਂ ਦੀ ਹੱਦ ਲੱਗਦੀ ਆ ਭਾਰਤ ਨੂੰ, ਠੀਕ ਹੈ। ਇਸ ਤੋਂ ਇਲਾਵਾ ਤੁਸੀਂ ਦੇਖੋ, ਭਾਰਤ ਨੂੰ ਹੱਦ ਤਾਂ ਲੱਗਦੀ ਆ ਪਾਕਿਸਤਾਨ ਦੀ। ਇਹ ਪਾਕਿਸਤਾਨ ਦੀ ਜਿਹੜੀ ਹੱਦ ਲੱਗਦੀ ਆ, ਇਹਨੂੰ ਦੋ ਆਹ ਲਾਈਨ ਜਾਂਦੀ ਆ, ਇਹ ਲਾਈਨ ਨੂੰ ਕੀ ਬੋਲਦੇ ਆ? Red Cliff line. Bharat ਅਤੇ ਪਾਕਿਸਤਾਨ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ ਰੈਡ ਕਲੀਫ ਲਾਈਨ ਬੋਲਦੇ ਆ। ਸੇਮ ਇਸੇ ਤਰ੍ਹਾਂ ਇੱਧਰ ਦੇਖੋ, ਲਦਾਖ, ਲਦਾਖ ਨੂੰ ਹੱਦ ਕਿਹਦੀ ਲੱਗਦੀ ਆ? ਅਫਗਾਨਿਸਤਾਨ ਦੀ ਲੱਗਦੀ ਹੈ, ਠੀਕ ਹੈ। ਤੇ ਇਸ ਲਾਈਨ ਨੂੰ ਬੋਲਦੇ ਆ ਡੁਰੰਡ ਲਾਈਨ। ਚਾਹੇ ਤੁਹਾਨੂੰ ਪਾਕਿਸਤਾਨ ਤੇ ਅਫਗਾਨਿਸਤਾਨ ਦੇ ਵਿਚਕਾਰਲੀ ਲਾਈਨ ਪੁੱਛ ਲੈਣ, ਚਾਹੇ ਤੁਹਾਨੂੰ ਭਾਰਤ ਅਤੇ ਅਫਗਾਨਿਸਤਾਨ ਦੇ ਵਿਚਕਾਰਲੀ ਲਾਈਨ ਪੁੱਛ ਲੈਣ, ਤਾਂ ਆਨਸਰ ਹੋਵੇਗਾ ਡੁਰੰਡ ਲਾਈਨ। ਸੇਮ ਇਸੇ ਤਰ੍ਹਾਂ ਚੀਨ ਨੂੰ ਡਿਵਾਈਡ ਕਰਨ ਵਾਲੀ ਆ, ਚੀਨ ਨਾਲ ਹੱਦ ਲੱਗਦੀ ਹੈ ਨਾ, ਇਹ ਲਾਈਨ ਨੂੰ ਬੋਲਦੇ ਆ ਮੈਕਮੋਹਨ ਲਾਈਨ। ਤੇ ਜਨਸੰਖਿਆ ਦੇ ਪੱਖੋਂ ਭਾਰਤ ਪੂਰੀ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਆ। ਪੂਰੀ ਦੁਨੀਆ ਦੇ ਵਿੱਚ ਦਾਲਾਂ ਦੇ ਉਤਪਾਦਨ ਦੇ ਵਿੱਚ ਪਹਿਲੇ ਨੰਬਰ ਤੇ ਆ, ਦੁੱਧ ਉਤਪਾਦਨ ਵਿੱਚ ਪਹਿਲੇ ਨੰਬਰ ਤੇ ਆ, ਅਰਥ ਵਿਵਸਥਾ ਦੇ ਮਾਮਲੇ ਵਿੱਚ ਪੰਜਵਾਂ ਸਥਾਨ ਆ, ਖੇਤਰਫਲ ਪੱਖੋਂ ਸੱਤਵਾਂ ਸਥਾਨ ਆ। ਇਹ ਜਿਹੜਾ ਭਾਰਤ ਦਾ ਪੂਰਾ ਖੇਤਰਫਲ ਹੈ ਨਾ, ਜਿਹੜਾ ਮੈਪ ਦੇ ਵਿੱਚ ਤੁਹਾਨੂੰ ਦਿਖ ਰਿਹਾ ਭਾਰਤ, ਇਹ ਸਾਰਾ ਕੀ ਆ? ਇਹ ਖੇਤਰਫਲ ਹੈਗਾ ਵਾ 32,87,263 ਵਰਗ ਕਿਲੋਮੀਟਰ, ਠੀਕ ਹੈ। ਤੇ ਇਹ ਜਿਹੜਾ ਖੇਤਰਫਲ ਆ, ਖੇਤਰਫਲ ਦੇ ਪੱਖੋਂ ਭਾਰਤ ਪੂਰੀ ਦੁਨੀਆ ਦੇ ਵਿੱਚ 7ਵੇਂ ਨੰਬਰ ਤੇ ਆ, ਮਤਲਬ 7ਵਾਂ ਨੰਬਰ ਆ ਭਾਰਤ ਦਾ ਜਿਹਨੂੰ ਸਭ ਤੋਂ ਵੱਧ ਖੇਤਰਫਲ ਮਿਲਿਆ ਹੋਇਆ ਵਾ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਭਾਰਤ ਦੇ ਮੱਧ ਵਿੱਚੋਂ ਕਰਕ ਰੇਖਾ ਲੰਘਦੀ ਆ, ਠੀਕ ਹੈ। ਭਾਰਤ ਨੂੰ ਦੋ ਭਾਗਾਂ ਵਿੱਚ ਕਿਹੜੀ ਲਾਈਨ ਡਿਵਾਈਡ ਕਰਦੀ ਆ? ਕਰਕ ਰੇਖਾ ਕਰਦੀ ਆ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਜੇਕਰ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਏਸ਼ੀਆ ਵਿੱਚ ਭਾਰਤ ਵਿਦੇਸ਼ੀ ਫੰਡਾਂ ਦਾ ਸਭ ਤੋਂ ਵੱਡਾ ਆਕਰਸ਼ਕ ਬਣਿਆ। ਭਾਰਤ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਮੋਬਾਈਲ ਫੋਨ ਉਤਪਾਦਕ ਬਣਿਆ। ਭਾਰਤੀ ਵਿਗਿਆਨੀਆਂ ਨੇ ਕੇਲੇ ਦੇ ਛਿਲਕੇ ਤੋਂ ਈਕੋ ਵਰਿੰਡ ਡਰੈਸਿੰਗ ਬਣਾਈ ਆ। ਭਾਰਤ ਦੀ ਪਹਿਲੀ ਮਹਿਲਾ ਰੋਬੋਟ ਆ ਬਾਇਓਮਿੱਤਰਾ ਤਿਆਰ ਕੀਤੀ ਗਈ। ਇਹਦਾ ਨਾਮ ਬਹੁਤ ਇੰਪੋਰਟੈਂਟ ਆ, ਬਾਇਓਮਿੱਤਰਾ ਇਸਰੋ ਨੇ ਤਿਆਰ ਕੀਤੀ ਆ ਤੇ ਪੁਲਾੜ ਦੇ ਵਿੱਚ ਉਡਾਨ ਭਰੇਗੀ। ਹੈਨਲੇ ਪਾਸਪੋਰਟ ਇੰਡੈਕਸ 2024 ਵਿੱਚ ਭਾਰਤੀ ਪਾਸਪੋਰਟ 85ਵੇਂ ਨੰਬਰ ਤੇ ਆਇਆ ਤੇ 2023 ਦੇ ਵਿੱਚ 80ਵੇਂ ਨੰਬਰ ਤੇ ਸੀ। ਇਹ ਵੀ ਪੁੱਛ ਸਕਦੇ ਆ ਤੁਹਾਨੂੰ। ਪਹਿਲੇ ਤੇ ਆ ਫਰਾਂਸ, ਠੀਕ ਹੈ, ਸਿੰਗਾਪੁਰ ਵੀ ਪਹਿਲੇ ਤੇ ਹੀ ਆ। ਨੈਕਸਟ ਹੈ, ਹਾਲ ਹੀ ਵਿੱਚ WEF young global leaders 2024 ਵਿੱਚ ਕਿਸ ਨੂੰ ਨਾਮਜ਼ਦ ਕੀਤਾ ਗਿਆ? ਹਾਂਜੀ, ਯੰਗ ਯੂਥ, ਠੀਕ ਹੈ। ਤਾਂ ਯੰਗ ਦੇ ਇੱਥੇ ਦੇਖੋ, ਪਹਿਲਾਂ ਤਾਂ WEF ਲਿਖਿਆ ਵਾ, ਇਹਦੀ ਫੁੱਲ ਫਾਰਮ ਆ ਵਰਲਡ ਇਕਨੋਮਿਕ ਫੋਰਮ। ਤੇ ਵਰਲਡ ਇਕਨੋਮਿਕ ਫੋਰਮ ਦੇ ਵਿੱਚ ਯੰਗ ਗਲੋਬਲ ਲੀਡਰਸ 2024 ਦੇ ਵਿੱਚ ਨਾਮਜ਼ਦ ਕੀਤਾ ਗਿਆ ਵਾ ਸ਼ਾਸ਼ਵਤ ਗੋਇੰਕਾ ਨੂੰ। Option number B is the right answer, ਠੀਕ ਹੈ। ਤੁਸੀਂ ਧਿਆਨ ਦੇ ਵਿੱਚ ਰੱਖਣਾ, ਆਪਸ਼ਨ B ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਹਾਲ ਹੀ ਵਿੱਚ ਭਾਰਤ ਸਰਕਾਰ ਨੇ ਕਦੋਂ ਤੱਕ ਯੂਰੀਆ ਦਰਾਮਦ ਨੂੰ ਖਤਮ ਕਰਨ ਦੀ ਯੋਜਨਾ ਬਣਾਈ ਆ? ਹਾਂਜੀ, ਭਾਰਤ ਸਰਕਾਰ ਨੇ 2025 ਤੱਕ ਯੂਰੀਆ ਦਰਾਮਦ ਨੂੰ ਖਤਮ ਕਰਨ ਦੀ ਯੋਜਨਾ ਬਣਾਈ ਆ। Option number A is the right answer.
ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਰਾਸ਼ਟਰਮੰਡਲ ਖੇਡਾਂ 2026 ਦੀ ਮੇਜ਼ਬਾਨੀ ਕਰਨ ਤੋਂ ਇਨਕਾਰ ਕਰ ਦਿੱਤਾ? ਹਾਂਜੀ, ਰਾਸ਼ਟਰਮੰਡਲ ਖੇਡਾਂ ਜਿਹੜੀਆਂ ਕਿ 2026 ਦੇ ਵਿੱਚ ਹੋਣੀਆਂ ਸੀ, ਇਸ ਦੀ ਮੇਜ਼ਬਾਨੀ ਕਰਨ ਤੋਂ ਇਨਕਾਰ ਕੀਤਾ ਵਾ ਸਿੰਗਾਪੁਰ ਨੇ। Option number C is the right answer. ਹੁਣ ਸਿੰਗਾਪੁਰ ਨੇ ਇਨਕਾਰ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸਿੰਗਾਪੁਰ। ਸਿੰਗਾਪੁਰ ਦੀ ਕੈਪੀਟਲ ਹੈ ਸਿੰਗਾਪੁਰ ਸਿਟੀ। ਇੱਥੋਂ ਦੀ ਕਰੰਸੀ ਆ ਸਿੰਗਾਪੁਰੀਅਨ ਡਾਲਰ। ਪ੍ਰੈਜ਼ੀਡੈਂਟ ਆ ਥਰਮਨ ਸ਼ਨਮੁਗਰਤਨਮ ਤੇ ਪ੍ਰਾਈਮ ਮਿਨਿਸਟਰ ਆ ਲੀ ਸ਼ੀਐਨ ਲੂੰਗ। ਤੇ ਮੁੱਖ UPI apps Singapore ਤੋਂ ਰੀਅਲ ਟਾਈਮ ਪੈਸੇ ਭੇਜਣ ਲਈ ਸਮਰੱਥ ਬਣਿਆ। ਸਿੰਗਾਪੁਰ ਦੇ ਚਾਂਗੀ ਹਵਾਈ ਅੱਡੇ ਨੂੰ ਦੁਨੀਆ ਦੇ ਸਰਵੋਤਮ ਹਵਾਈ ਅੱਡੇ ਦਾ ਖਿਤਾਬ ਮਿਲਿਆ। ਭਾਰਤੀ ਮੂਲ ਦੇ ਥਰਮਨ, ਦੇਖੋ ਮੈਂ ਤੁਹਾਨੂੰ ਹੁਣੀ ਬੋਲਿਆ ਸੀ ਰਾਸ਼ਟਰਪਤੀ ਬਾਰੇ, ਸ਼ਨਮੁਗਰਤਨਮ ਸਿੰਗਾਪੁਰ ਦੇ ਰਾਸ਼ਟਰਪਤੀ ਬਣੇ ਆ, ਠੀਕ ਹੈ, ਭਾਰਤੀ ਮੂਲ ਦੇ ਆ। UPI ਨੇ ਸਿੰਗਾਪੁਰ ਦੇ ਸਹਿਯੋਗ ਨਾਲ ਸੀਮਾ ਸਰਹੱਦ ਕਨੈਕਟੀਵਿਟੀ ਸ਼ੁਰੂ ਕਰਤੀ। ਨੈਕਸਟ ਹੈ, ਕਿਸ ਹਵਾਈ ਅੱਡੇ ਤੇ ਹਾਲ ਹੀ ਵਿੱਚ ਡਿਜੀ ਯਾਤਰਾ ਪ੍ਰਣਾਲੀ ਦਾ ਉਦਘਾਟਨ ਹੋਇਆ? ਡਿਜੀ ਯਾਤਰਾ ਪ੍ਰਣਾਲੀ ਦਾ ਉਦਘਾਟਨ। ਡਿਜੀ ਯਾਤਰਾ ਪਹਿਲਾਂ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ। ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ, ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਸਰਦਾਰ ਨੇ ਦੀਪਿਕਾ ਪਾਦੂਕੋਨ ਦਾ ਵੀ ਮਾਸਕ ਲਵਾ ਦਿੱਤਾ ਕਿ ਆਪਣਾ ਮਾਸਕ ਉਤਾਰ ਕੇ ਫੇਸ ਦਿਖਾਓ, ਜਾਂ ਪਤਾ ਨਹੀਂ ਐਨਕ ਲੱਗੀ ਸੀ, ਐਨਕ ਲਵਾ ਦਿੱਤੀ, ਜਦ ਕਿ ਇਹ ਕੁਛ ਇਦਾਂ ਦੀ ਕੋਈ ਗੱਲ ਨਹੀਂ ਗੀ। ਇਹ ਡਿਜੀ ਯਾਤਰਾ ਦਾ ਮਤਲਬ ਕੀ ਹੈ ਕਿ ਇਹਦੇ ਵਿੱਚ ਫੇਸ ਨੂੰ ਸਕੈਨ ਕੀਤਾ ਜਾਂਦਾ, ਫੇਸ ਨੂੰ ਸਕੈਨ ਕਰਕੇ ਚੈਕਿੰਗ ਕੀਤੀ ਜਾਂਦੀ ਆ। ਇਹਦੇ ਨਾਲ ਕੀ ਹੈ ਕਿ ਚੈਕਿੰਗ ਜਿਹੜੀ ਹੁੰਦੀ ਆ, ਉਹਦੇ ਵਿੱਚ ਜਿਹੜਾ ਬੰਦਾ ਚੈਕਿੰਗ ਹੁਣ ਜਿਹੜੇ ਹੁਣ ਦੀਪਿਕਾ ਪਾਦੂਕੋਨ ਦੀ ਚੈਕਿੰਗ ਹੋ ਰਹੀ ਸੀ ਉਸ ਸਮੇਂ ਡਿਜੀ ਯਾਤਰਾ ਦੇ ਥਰੂ ਹੋ ਰਹੀ ਸੀਗੀ, ਠੀਕ ਹੈ, ਤਾਂ ਉਹਦਾ ਮਤਲਬ ਇਹੀ ਸੀਗਾ ਕਿ ਉਹਦਾ ਸਮਾਂ ਬਚਿਆ। ਡਿਜੀ ਯਾਤਰਾ ਕਿੱਥੇ ਤਾਂ ਉਹਨਾਂ ਨੇ ਕੱਲਾ ਕੱਲਾ ਆਧਾਰ ਕਾਰਡ ਵਗੈਰਾ ਚੈੱਕ ਕਰਨਾ ਜੇ ਉਹ, ਤਾਂ ਡਿਜੀ ਯਾਤਰਾ ਦੇ ਵਿੱਚ ਕੀ ਆ ਕਿ ਸਾਰਾ ਹੀ ਮਤਲਬ ਕਿ ਡਿਟੇਲ ਆ ਜਿਹੜੀ ਚੈੱਕ ਕਰ ਲਈ ਜਾਂਦੀ ਹੈ, ਟਾਈਮ ਬਚ ਜਾਂਦਾ ਵਾ, ਠੀਕ ਹੈ। ਹੁਣ ਤੱਕ 14 ਹਵਾਈ ਅੱਡਿਆਂ ਦੇ ਵਿੱਚ ਇਹ ਲਾਗੂ ਹੋ ਚੁੱਕੀ ਹੈ ਡਿਜੀ ਯਾਤਰਾ। ਤੇ ਹੁਣ ਡਿਜੀ ਯਾਤਰਾ ਪ੍ਰਣਾਲੀ ਦਾ ਉਦਘਾਟਨ ਕੀਤਾ ਵਾ ਗੋਆ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਨੇ। ਮਨੋਹਰ ਪਾਰਿਕਰ ਅੰਤਰਰਾਸ਼ਟਰੀ ਹਵਾਈ ਅੱਡਾ ਵਾ ਤੇ ਇਸ ਨੇ ਡਿਜੀ ਯਾਤਰਾ ਦਾ ਉਦਘਾਟਨ ਕੀਤਾ। ਹੁਣ ਗੋਆ ਨੇ ਕੀਤਾ ਤਾਂ ਗੋਆ ਭਾਰਤ ਦਾ ਖੇਤਰਫਲ ਦੇ ਪੱਖੋਂ ਸਭ ਤੋਂ ਛੋਟਾ ਰਾਜ ਆ, ਠੀਕ ਹੈ। ਇਹ ਜਦੋਂ ਵੀ ਗੋਆ ਦਾ ਨਾਮ ਸੁਣੋ ਤਾਂ ਇਹ ਧਿਆਨ ਦੇ ਵਿੱਚ ਰੱਖਣਾ ਕਿ ਗੋਆ ਇਸ ਤਰ੍ਹਾਂ ਦਾ ਰਾਜ ਆ ਜਿਹੜਾ ਖੇਤਰਫਲ ਦੇ ਪੱਖੋਂ ਭਾਰਤ ਦਾ ਸਭ ਤੋਂ ਛੋਟਾ ਰਾਜ ਆ। ਵੱਡਾ ਕਿਹੜਾ? ਰਾਜਸਥਾਨ। ਤਾਂ ਗੋਆ ਮੈਪ ਦੇ ਵਿੱਚ ਦੇਖੋ, ਗੋਆ ਦੀ ਕੈਪੀਟਲ ਆ ਪਣਜੀ, ਚੀਫ ਮਿਨਿਸਟਰ ਆ ਪ੍ਰਮੋਦ ਸਾਵੰਤ, ਗਵਰਨਰ ਆ PS Sreedharan Pillai. Goa ਦੇ ਵਿੱਚ ਭਗਵਾਨ ਮਹਾਵੀਰ ਸੈਂਚੁਰੀ ਆ, ਮੋਲਮ ਨੈਸ਼ਨਲ ਪਾਰਕ ਆ, ਬੌਂਡਲਾ ਵਾਈਲਡ ਲਾਈਫ ਸੈਂਚੁਰੀ ਆ, ਸਲੀਮ ਅਲੀ ਵਾਈਲਡ ਲਾਈਫ ਸੈਂਚੁਰੀ ਆ, ਨੇਤਰਾਵਲੀ ਵਾਈਲਡ ਲਾਈਫ ਸੈਂਚੁਰੀ ਆ, ਕੋਟੀਗਾਂਵ ਵਾਈਲਡ ਲਾਈਫ ਸੈਂਚੁਰੀ ਆ, ਮਦੇਈ ਵਾਈਲਡ ਲਾਈਫ ਸੈਂਚੁਰੀ ਆ। ਗੋਆ ਸਥਾਪਨਾ ਦਿਵਸ ਹਰੇਕ ਸਾਲ 30 ਮਈ ਨੂੰ ਮਨਾਇਆ ਜਾਂਦਾ। ਗੋਆ ਮੁਕਤੀ ਦਿਵਸ ਹਰੇਕ ਸਾਲ 19 ਦਸੰਬਰ ਨੂੰ ਮਨਾਇਆ ਜਾਂਦਾ, ਕਿਉਂਕਿ 19 ਦਸੰਬਰ 1961 ਨੂੰ ਗੋਆ ਪੁਰਤਗਾਲੀਆਂ ਤੋਂ ਮੁਕਤ ਹੋਇਆ ਸੀ। ਤੇ ਗੋਆ ਵਿੱਚ ਇੰਡੀਆ ਐਨਰਜਿੰਗ ਵੀਕ 2024 ਦਾ ਆਯੋਜਨ ਕੀਤਾ ਗਿਆ। 10ਵੀਂ ਸਦੀ ਦਾ ਕਦੰਬਾ ਸਿਲਾਲੇਖ ਗੋਆ ਵਿੱਚ ਮਿਲਿਆ। ਗੋਆ ਦੇ ਕਾਜੂ ਨੂੰ GI tag ਮਿਲਿਆ। ਗੋਆ ਦੇ ਮੁੱਖ ਮੰਤਰੀ ਨੇ ਸਵੈਮ ਪੂਰਨਾਈ ਮਾਰਕੀਟ ਦੀ ਸ਼ੁਰੂਆਤ ਕੀਤੀ। ਭਾਰਤ ਦਾ ਪਹਿਲਾ ਲਾਈਟ ਹਾਊਸ ਤਿਉਹਾਰ ਗੋਆ ਵਿੱਚ ਸ਼ੁਰੂ ਹੋਇਆ।
ਗੋਆ ਸਰਕਾਰ ਨੇ ਆਪਣੇ ਸਰਕਾਰੀ ਹਸਪੀਟਲ ਦੇ ਵਿੱਚ IVF ਇਲਾਜ ਮੁਫਤ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਰਾਸ਼ਟਰੀ ਹੈਂਡਮੇਡ ਦਿਵਸ ਕਦੋਂ ਮਨਾਇਆ ਗਿਆ? ਦੇਖੋ, ਹੱਥਾਂ ਦੀ ਜਿਹੜੀ ਕਲਾ ਵਾ, ਜਿਹੜਾ ਸਮਾਨ ਹੱਥਾਂ ਨਾਲ ਬਣਾਇਆ ਜਾਣਾ, ਉਹਨੂੰ ਬੋਲਦੇ ਆ ਹੈਂਡਮੇਡ, ਠੀਕ ਹੈ। ਤੇ ਅਪ੍ਰੈਲ ਦੇ ਪਹਿਲੇ ਸ਼ਨੀਵਾਰ ਨੂੰ ਇਹ ਦਿਵਸ ਮਨਾਇਆ ਜਾਂਦਾ ਤੇ 2024 ਦੇ ਵਿੱਚ ਅਪ੍ਰੈਲ ਦਾ ਪਹਿਲਾ ਸ਼ਨੀਵਾਰ ਸੀ 6 ਅਪ੍ਰੈਲ ਦਾ, ਇਸ ਕਰਕੇ ਦਿਵਸ ਮਨਾਇਆ ਗਿਆ 6 ਅਪ੍ਰੈਲ ਨੂੰ। Option B is the right answer. ਹੱਥਾਂ ਦੀ ਕਲਾ ਨਾਲ ਸਮਾਨ ਬਣਾਉਣ ਵਾਲੇ ਵਿਅਕਤੀਆਂ ਨੂੰ ਸਨਮਾਨ ਦੇਣ ਦੇ ਲਈ ਹਰੇਕ ਸਾਲ ਅਪ੍ਰੈਲ ਦੇ ਪਹਿਲੇ ਸ਼ਨੀਵਾਰ ਨੂੰ ਰਾਸ਼ਟਰੀ ਹੈਂਡਮੇਡ ਦਿਵਸ ਮਨਾਇਆ ਜਾਂਦਾ। ਹੁਣ ਅਪ੍ਰੈਲ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਅਪ੍ਰੈਲ ਨੂੰ ਉਤਕਲ ਦਿਵਸ ਮਨਾਇਆ ਗਿਆ, 2 ਅਪ੍ਰੈਲ ਨੂੰ ਵਿਸ਼ਵ ਔਟਿਜ਼ਮ ਜਾਗਰੂਕਤਾ ਦਿਵਸ ਮਨਾਇਆ ਗਿਆ, 3 ਅਪ੍ਰੈਲ ਨੂੰ ਹਿੰਦੀ ਥੀਏਟਰ ਦਿਵਸ ਮਨਾਇਆ ਗਿਆ, 4 ਅਪ੍ਰੈਲ ਨੂੰ ਅੰਤਰਰਾਸ਼ਟਰੀ ਖਾਣ ਜਾਗਰੂਕਤਾ ਦਿਵਸ ਮਨਾਇਆ ਗਿਆ, 5 ਅਪ੍ਰੈਲ ਨੂੰ ਰਾਸ਼ਟਰੀ ਸਮੁੰਦਰੀ ਡੇ ਮਨਾਇਆ ਗਿਆ। ਨੈਕਸਟ ਹੈ, ਕਿਸ ਨੂੰ ਹਾਲ ਹੀ ਵਿੱਚ ਜੈਵਿਕ ਵਿਭਿੰਨਤਾ ਤੇ ਸੰਮੇਲਨ ਦਾ ਸਕੱਤਰ ਨਿਯੁਕਤ ਕੀਤਾ ਗਿਆ? ਹਾਂਜੀ, ਜੈਵਿਕ ਵਿਭਿੰਨਤਾ ਤੇ ਸੰਮੇਲਨ ਦਾ ਸਕੱਤਰ ਨਿਯੁਕਤ ਕੀਤਾ ਗਿਆ ਵਾ ਜੀ, ਇਹ ਕੀਤਾ ਗਿਆ ਸੁਮੇਸ਼ਕਰ ਮੋਚੀ ਨੂੰ। Option number A is the right answer. ਠੀਕ ਹੈ, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਸਮੇਸ਼ਕਰ ਮੋਚੀ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਰਾਕੇਸ਼ ਮੋਹਨ ਨੂੰ ਵਿਸ਼ਵ ਬੈਂਕ ਦੇ ਆਰਥਿਕ ਸਲਾਹਕਾਰ ਪੈਨਲ ਦੇ ਵਿੱਚ ਸ਼ਾਮਿਲ ਕੀਤਾ ਗਿਆ, ਵੈਰੀ ਇੰਪੋਰਟੈਂਟ। ਰਵੀ ਕੋਟਾ ਨੇ ਅਸਮ ਦੇ ਮੁੱਖ ਸਕੱਤਰ ਦਾ ਅਹੁਦਾ ਸੰਭਾਲਿਆ। ਟਾਟਾ ਇੰਟਰਨੈਸ਼ਨਲ ਨੇ ਰਾਜੀਵ ਸਿੰਗਲ ਨੂੰ ਮੈਨੇਜਿੰਗ ਡਾਇਰੈਕਟਰ ਚੁਣਿਆ। ਸੰਤੋਸ਼ ਕੁਮਾਰ ਝਾ ਕੋਂਕਣ ਰੇਲਵੇ ਕਾਰਪੋਰੇਸ਼ਨ ਦੇ ਨਵੇਂ CMD ਬਣੇ। JS Sindana ਨੇ ਇੰਸਟੀਚਿਊਟ ਆਫ ਇਲੈਕਟ੍ਰੋਨਿਕਸ ਅਤੇ ਮਕੈਨੀਕਲ ਇੰਜੀਨੀਅਰਿੰਗ ਦੇ 33ਵੇਂ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਨੈਕਸਟ ਹੈ EIU, ਯਾਨੀ ਕਿ ਇਕਨੋਮਿਕ ਇੰਟੈਲੀਜੈਂਟ ਯੂਨਿਟ। ਇਸ ਨੇ ਰੀਸੈਂਟਲੀ ਇੱਕ ਰਿਪੋਰਟ ਕੱਢੀ ਹੈ ਜਿਸ ਦੇ ਅਕੋਰਡਿੰਗ ਵਿਸ਼ਵ ਦੀ ਸਭ ਤੋਂ ਵਧੀਆ ਥਾਂ ਕਿਹੜੀ ਆ? ਵਿਸ਼ਵ ਦੀ, ਪੂਰੀ ਦੁਨੀਆ ਦੀ ਸਭ ਤੋਂ ਵਧੀਆ ਥਾਂ ਆ Singapore. Option C is the right answer. ਦੂਸਰੇ ਤੇ ਆ ਡੈਨਮਾਰਕ, ਤੀਸਰੇ ਤੇ ਆ USA, fourth ਤੇ ਆ ਜਰਮਨੀ, ਫਿਫਥ ਤੇ ਆ ਸਵਿਟਜ਼ਰਲੈਂਡ। ਨੈਕਸਟ ਹੈ, ਹਾਲ ਹੀ ਵਿੱਚ ਬ੍ਰਿਟੇਨ ਅਤੇ ਕਿਸ ਦੇਸ਼ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਟੈਸਟਿੰਗ ਸੁਰੱਖਿਆ ਤੇ ਇੱਕ ਸਮਝੌਤੇ ਤੇ ਦਸਤਖਤ ਕੀਤੇ? ਹਾਂਜੀ, ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਟੈਸਟਿੰਗ ਸੁਰੱਖਿਆ ਤੇ ਇੱਕ ਸਮਝੌਤਾ ਕੀਤਾ ਬ੍ਰਿਟੇਨ ਅਤੇ ਅਮਰੀਕਾ ਨੇ। Option number C is the right answer. ਹੁਣ ਅਮਰੀਕਾ ਦੀ ਗੱਲ ਆ ਤਾਂ ਅਮਰੀਕਾ ਦੀ ਕੈਪੀਟਲ ਆ ਵਾਸ਼ਿੰਗਟਨ DC, currency American dollar, president ਆ ਜੋ ਬਾਈਡਨ। ਅਮਰੀਕਾ ਨੇ ਭਾਰਤ ਨੂੰ 31 ਪ੍ਰੀਡੇਟਰ ਡਰੋਨ ਵੇਚਣ ਦੀ ਮਨਜ਼ੂਰੀ ਦਿੱਤੀ। US startup funding global ranking 2023 ਵਿੱਚ ਅਮਰੀਕਾ ਟੌਪ ਤੇ ਰਿਹਾ। ਭਾਰਤ ਅਤੇ ਅਮਰੀਕਾ ਵਿਚਕਾਰ ਸੰਯੁਕਤ ਅਭਿਆਸ ਬਜਰਾ ਪ੍ਰਹਾਰ ਉਮਰੋਈ ਵਿੱਚ ਹੋਇਆ। ਅਮਰੀਕਾ ਫਿਨਟੈਕ ਯੂਨੀਕੋਰਨ ਦੇ ਮਾਮਲੇ ਵਿੱਚ ਟੌਪ ਤੇ ਰਿਹਾ। ਮੈਰੀਲੈਂਡ ਦੇ ਵਿੱਚ ਭਾਰਤ ਤੋਂ ਬਾਹਰ ਡਾਕਟਰ ਭੀਮ ਰਾਓ ਅੰਬੇਡਕਰ ਦੀ ਸਭ ਤੋਂ ਵੱਡੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਮੈਰੀਲੈਂਡ ਅਮਰੀਕਾ ਦਾ ਇੱਕ ਰਾਜ ਆ।
ਨੈਕਸਟ ਹੈ, ਹਾਲ ਹੀ ਵਿੱਚ ਤਟਵਰਤੀ ਸੁਰੱਖਿਆ ਅਭਿਆਸ ਸਾਗਰ ਕਵਚ ਕਿੱਥੇ ਆਯੋਜਿਤ ਕੀਤਾ ਗਿਆ? ਹਾਂਜੀ, ਤਟਵਰਤੀ ਸੁਰੱਖਿਆ ਅਭਿਆਸ ਆ ਜਿਸ ਦਾ ਨਾਮ ਆ ਸਾਗਰ ਕਵਚ, ਇਹ ਆਯੋਜਿਤ ਕੀਤਾ ਗਿਆ ਲਕਸ਼ਦੀਪ ਦੇ ਵਿੱਚ। Option B is the right answer. Lakshadweep ਦੀ ਗੱਲ ਹੋਈ ਹੈ, ਲਕਸ਼ਦੀਪ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਠੀਕ ਹੈ। ਜੇ ਕੇਂਦਰ ਸ਼ਾਸਿਤ ਪ੍ਰਦੇਸ਼ ਆ ਤਾਂ ਲਕਸ਼ਦੀਪ ਜਿਹੜੇ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਕੇਂਦਰ ਸ਼ਾਸਿਤ ਪ੍ਰਦੇਸ਼ ਤੇ ਨਾ ਸੈਂਟਰ ਗਵਰਨਮੈਂਟ ਦੀ ਦੇਖ ਰੇਖ ਹੁੰਦੀ ਆ। ਮਤਲਬ ਕਿ ਜਿਵੇਂ ਰਾਜ ਸਰਕਾਰ ਆ, ਰਾਜ ਸਰਕਾਰ ਰਾਜ ਦੇ ਲਈ ਸਾਰਾ ਕੰਮ ਕਰਦੀ ਆ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਲਈ ਸੈਂਟਰ ਗਵਰਨਮੈਂਟ ਸਾਰਾ ਕੰਮ ਕਰਦੀ ਆ, ਠੀਕ ਹੈ। ਤੇ ਇਸ ਦੀ ਕੈਪੀਟਲ ਆ ਕਵਰਤੀ ਲਕਸ਼ਦੀਪ ਦੀ। ਲਕਸ਼ਦੀਪ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਇਹਦੀ ਕੈਪੀਟਲ ਆ ਕਵਰਤੀ। ਲੈਫਟੀਨੈਂਟ ਗਵਰਨਰ ਆ ਪ੍ਰਫੁੱਲ ਖੋਦਾ ਪਟੇਲ। ਨੈਕਸਟ ਹੈ, ਹਾਲ ਹੀ ਵਿੱਚ HICSA 2024 ਵਿੱਚ ਲਾਈਫ ਟਾਈਮ ਅਚੀਵਮੈਂਟ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਪਹਿਲਾਂ ਤਾਂ HICSA ਦੀ ਫੁੱਲ ਫਾਰਮ ਵੀ ਤੁਹਾਨੂੰ ਐਗਜ਼ਾਮ ਦੇ ਵਿੱਚ ਪੁੱਛ ਸਕਦੇ ਆ। ਇਹਦੀ ਫੁੱਲ ਫਾਰਮ ਆ Hotel Investment Conference South Asia। 2024 ਵਿੱਚ ਲਾਈਫ ਟਾਈਮ ਅਚੀਵਮੈਂਟ ਨਾਲ ਸਨਮਾਨਿਤ ਕੀਤਾ ਗਿਆ ਕਪਿਲ ਭਾਟੀਆ ਨੂੰ। Option number A is the right answer. ਹੁਣ ਅਪਾਇੰਟਮੈਂਟ ਦੀ ਜਾਂ ਅਵਾਰਡ ਦੀ ਗੱਲ ਆ, ਠੀਕ ਹੈ, ਤਾਂ ਸੰਦੀਪ ਜੈਨ ਨੇ FISME ਦੇ ਨਵੇਂ ਪ੍ਰਧਾਨ ਵਜੋਂ ਅਹੁਦਾ ਸੰਭਾਲਿਆ। ਸੈਫਾਲੀ ਸਰਨ ਨੇ PIB ਦੇ ਪ੍ਰਮੁੱਖ ਡਾਇਰੈਕਟਰ ਜਨਰਲ ਵਜੋਂ ਅਹੁਦਾ ਸੰਭਾਲਿਆ। ਜਯੋਸ਼੍ਰੀ ਦਾਸ ਵਰਮਾ ਨੇ ਫਿੱਕੀ ਮਹਿਲਾ ਸੰਗਠਨ ਦੀ ਮਹਿਲਾ ਪ੍ਰਧਾਨ ਦਾ ਅਹੁਦਾ ਸੰਭਾਲਿਆ, ਇੰਪੋਰਟੈਂਟ ਹੈ ਇਹ। ਅਰਨਬ ਬੈਨਰਜੀ ATMA ਦੇ ਪ੍ਰਧਾਨ ਬਣੇ। PR Sreejesh FIH athlete committee ਦੇ ਸਹਿ ਚੇਅਰਮੈਨ ਬਣੇ। ਨੈਕਸਟ ਹੈ, ਹਾਲ ਹੀ ਵਿੱਚ NCDFI, NCDFI ਇਹਦੀ ਫੁੱਲ ਫਾਰਮ ਵੀ ਇੰਪੋਰਟੈਂਟ ਆ, ਇਹਦੇ ਚੇਅਰਮੈਨ ਦੇ ਰੂਪ ਵਿੱਚ ਕੌਣ ਸ਼ਾਮਿਲ ਹੋਇਆ? ਹਾਂਜੀ, National Cooperative Dairy Federation of India, ਤੇ ਇਸ ਦੇ ਚੇਅਰਮੈਨ ਦੇ ਰੂਪ ਵਿੱਚ ਸ਼ਾਮਿਲ ਹੋਏ ਆ ਮਿਨੇਸ਼ ਸ਼ਾਹ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਮਿਨੇਸ਼ ਸ਼ਾਹ। ਨੈਕਸਟ ਹੈ, ਹਾਲ ਹੀ ਵਿੱਚ ਦਿੱਲੀ ਵਿੱਚ ਜੰਗਲਾਂ ਦੀ ਸੁਰੱਖਿਆ ਨਾਲ ਸੰਬੰਧਿਤ ਕਮੇਟੀ ਦਾ ਚੇਅਰਮੈਨ ਕਿਸ ਨੂੰ ਚੁਣਿਆ ਗਿਆ? ਹਾਂਜੀ, ਦਿੱਲੀ ਦੇ ਵਿੱਚ ਜੰਗਲਾਂ ਦੀ ਸੁਰੱਖਿਆ ਨਾਲ ਕਮੇਟੀ ਬਣਾਈ ਗਈ ਹੈ ਕਿ ਸੁਰੱਖਿਆ ਦੇ ਨਾਲ ਸੰਬੰਧਿਤ ਆ, ਤੇ ਇਸ ਕਮੇਟੀ ਦਾ ਚੇਅਰਮੈਨ ਚੁਣਿਆ ਗਿਆ ਜਸਟਿਸ ਨਜ਼ਮੀ ਵਜ਼ੀਰੀ ਨੂੰ। Option B is the right answer. ਦੇਖ ਸਕਦੇ ਹੋ ਤੁਸੀਂ ਜਸਟਿਸ ਨਜ਼ਮੀ ਵਜ਼ੀਰੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.